ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਹੋਏ ਹਾਂ ਜੀ ਪਟਨਾ ਸਾਹਿਬ ਗੁਰਦੁਆਰਿਆਂ ਦੀ ਯਾਤਰਾ ਲਈ। ਸੋ ਅੱਜ ਆਪਾਂ ਚੱਲੇ ਹਾਂ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ ਤੇ ਤੁਹਾਨੂੰ ਵੀ ਕਰਾਉਂਦੇ ਆ ਨਾਲ ਨਾਲ। ਵੀਡੀਓ ਨੂੰ ਚੱਲਦੀ ਚੱਲਦੀ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਰਿਓ ਜੀ ਦਰਸ਼ਨ। ਉਹ ਜੀ ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲਾ ਅੱਜ ਲੋਕਲ ਗੁਰਦੁਆਰਿਆਂ ਦਾ ਪਟਨਾ ਸਾਹਿਬ। ਇੱਕ ਬੱਸ ਆਪਣੀ ਉਹ ਖੜੀ ਆ, ਇੱਕ ਬੱਸ ਆਪਣੀ ਆ ਖੜੀ ਆ। ਚੱਲੇ ਆ ਲੋਕਲ ਦਰਸ਼ਨ ਕਰਨ। ਇਹ ਨੇ ਜੀ ਪਟਨੇ ਦੀਆਂ ਗਲੀਆਂ, ਦੇਖੋ ਭੀੜ ਭੜੱਕਾ। ਆਪਾਂ ਤੁਰੇ ਜਾ ਰਹੇ ਹਾਂ ਗੁਰਦੁਆਰਾ ਸੁਨਾਰ ਟੋਲੀ ਵੱਲ, ਜੋ ਕਿ ਬਾਜ਼ਾਰ ਦੇ ਵਿੱਚ ਹੈ। ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲਾ, ਨਾਲੇ ਆਪ ਵੀ ਕਰਦੇ ਆ। ਇਹ ਰਸਤਾ ਜਾਂਦਾ ਜੀ ਗੁਰਦੁਆਰਾ ਸੁਨਾਰ ਟੋਲੀ ਨੂੰ, ਦੇਖੋ ਬੋਰਡ ਲੱਗਿਆ ਹੋਇਆ। ਜਾ ਰਹੇ ਹਾਂ ਆਪਾਂ ਤੁਰੇ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਸੁਨਾਰ ਟੋਲੀ।
ਸਤਿ ਸ੍ਰੀ ਅਕਾਲ ਵਾਹਿਗੁਰੂ ਦਸ ਕੀ ਪ੍ਰਸਾਦ ਦੇ ਪ੍ਰਸ਼ਾਦਾ ਲੈ ਕੇ ਜਾਂਦੇ।
ਇਹ ਦਰਬਾਰ ਸਾਹਿਬ ਆ ਗਿਆ ਜੀ ਮੇਨ। ਚੱਲਦੇ ਆ ਉੱਪਰ ਆਪਾਂ। ਇਹ ਜੀ ਦਰਬਾਰ ਸਾਹਿਬ ਗੁਰਦੁਆਰਾ ਸੁਨਾਰ ਟੋਲੀ ਦਾ, ਕਰੋ ਦਰਸ਼ਨ, ਆਪਾਂ ਵੀ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ। ਇੱਥੋਂ ਫਿਰ ਆਪਾਂ ਬਾਬਾ ਜੀ ਤੋਂ ਇਤਿਹਾਸ ਸੁਣਾਂਗੇ। ਹਾਂਜੀ, ਆਪਣੀ ਸੰਗਤ ਸਾਰੀ ਪਹੁੰਚ ਚੁੱਕੀ ਹੈ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਸੁਣਦੇ ਹਾਂ ਬਾਬਾ ਜੀ ਤੋਂ ਇਤਿਹਾਸ, ਸਰਵਣ ਕਰਾਂਗੇ ਸਾਰੇ, ਤੁਸੀਂ ਵੀ ਕਰਿਓ।
ਜੀ ਵਾਹਿਗੁਰੂ ਜੀ, ਗੱਜ ਵੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਜਿਸ ਸਥਾਨ ਤੇ ਬੈਠੇ ਹੋ, ਇਸ ਪਾਵਨ ਪਵਿੱਤਰ ਸਥਾਨ ਦੇ ਨਾਮ ਗੁਰਦੁਆਰਾ ਸੰਗਤ ਸੁਨਾਰ ਢੋਲੀ ਹਨ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਜਦੋਂ ਪੂਰਬ ਕੀ ਯਾਤਰਾ ਕਰਦੇ ਹੋਏ ਗੁਰਦੁਆਰਾ ਗਊ ਘਾਟ ਬਿਸ਼ੰਬਰਪੁਰ ਪਹੁੰਚੇ ਭਗਤ ਜੈਤਾ ਮਲ ਜੀ ਨੂੰ ਦਰਸ਼ਨ ਦੇਣ ਵਾਸਤੇ। ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਬੇਨਤੀ ਕੀਤੀ, ਮਹਾਰਾਜ ਸਾਨੂੰ ਭੁੱਖ ਲੱਗੀ ਹੈ, ਕੁਛ ਛਕਣ ਵਾਸਤੇ ਦਿਓ, ਨਹੀਂ ਤਾਂ ਮੇਰੇ ਸਾਹ ਰੁਕ ਜਾਣਗੇ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪੱਥਰ ਦਾ ਟੁਕੜਾ ਫੜਾ ਦਿੱਤਾ। ਗੁਰੂ ਸਾਹਿਬ ਜੀ ਦੇ ਹੱਥ ਲੱਗਣੇ ਜਿਹੜਾ ਪੱਥਰ ਸੀ ਉਹ ਲਾਲ ਹੋ ਗਏ। ਲਾਲ ਹੀਰਾ ਨੂੰ ਕਹਿੰਦੇ। ਕਹਿਣ ਲੱਗੇ ਇਸ ਨੂੰ ਵੇਚ ਕੇ ਰਾਸ਼ਨ ਪਾਣੀ ਲਾ ਤੇ ਆਪ ਛਕ ਤੇ ਹੋਰ ਦੂਜਿਆਂ ਨੂੰ ਵੀ ਛਕਾਓ।
ਗੁਰਦੁਆਰਾ ਗਊ ਘਾਟ ਤੋਂ ਵਿਚਰਦੇ ਹੋਏ ਇਸੀ ਸਥਾਨ ਤੇ ਪਹੁੰਚੇ। ਇਸ ਸਥਾਨ ਤੇ ਸੁਨਿਆਰੇ ਦੀ ਮਹੱਲੇ ਸਨ। ਮੁਰਲੀਧਰ ਸੁਨਿਆਰ ਨੂੰ ਲਾਲ ਵਿਖਾਏ, ਵਿਕਦੇ ਹੀ ਕਹਿਣ ਲੱਗੇ, ਇਹਦਾ ਮੁੱਲ ਅਸੀਂ ਨਹੀਂ ਦੇ ਸਕਦੇ, ਅਸੀਂ ਤਾਂ ਛੋਟਾ ਵਪਾਰੀ ਹਾਂ, ਸਭ ਤੋਂ ਵੱਡਾ ਸਾਲਸ ਰਾਏ ਜੋਹਰੀ ਹਨ, ਸ਼ਾਇਦ ਮੁੱਲ ਲੈ ਲੈਣਗੇ। ਜਿੱਥੇ ਕਿ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਹਨ, ਉਸ ਤੋਂ ਪਹਿਲਾਂ ਸਾਲਸ ਰਾਏ ਜੋਹਰੀ ਦੀ ਹਵੇਲੀ ਸਨ। ਇਸ ਸਥਾਨ ਤੇ ਚੱਲ ਕੇ ਸਾਲਸ ਰਾਏ ਜੋਹਰੀ ਕੋਲ ਗਏ, ਲਾਲ ਨੂੰ ਵਿਖਾਏ, ਲਾਲ ਵਿਕਦੇ ਕਹਿਣ ਲੱਗੇ, ਇਹਦਾ ਮੁੱਲ ਅਸੀਂ ਨਹੀਂ ਦੇ ਸਕਦੇ ਹਾਂ। ਤੇ ਆਧਾਰ ਤੋਂ ਇੱਕ ਸੌ ਇੱਕ ਰੁਪਇਆ ਮੰਗਵਾਏ ਤੇ ਭਾਈ ਮਰਦਾਨੇ ਜੀ ਨੂੰ ਫੜਾ ਦਿੱਤਾ ਤੇ ਲਾਲ ਵੀ ਵਾਪਸ ਮੁੜ ਦਿੱਤੇ। ਕਹਿਣ ਲੱਗੇ, ਇਹ ਦਰਸ਼ਨੀ ਭੇਟਾ ਹੈ, ਇਹਦਾ ਮੁੱਲ ਅਸੀਂ ਨਹੀਂ ਦੇ ਸਕਦੇ ਹਾਂ, ਇਹਦਾ ਮਾਲਿਕ ਕੌਣ ਹੈ, ਸਾਨੂੰ ਵੀ ਦਰਸ਼ਨ ਕਰਾ ਦਿਓ। ਕਹਿਣ ਲੱਗੇ, ਮਰਦਾਨਾ ਜੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਜਾਬ ਤੋਂ ਚੱਲ ਕੇ ਆਏ ਹਨ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰਦੁਆਰਾ ਗਊ ਘਾਟ ਬਿਸ਼ੰਬਰਪੁਰ ਠਹਿਰੇ ਨੇ, ਮਾਲਿਕ ਤਾਂ ਉਹੀ ਹੈ, ਅਸੀਂ ਤਾਂ ਸੇਵਾਦਾਰ ਹਾਂ। ਤੇ ਸਾਲਸ ਰਾਏ ਜੋਹਰੀ ਲੰਗਰ ਪਾਣੀ ਬਣਾ ਕੇ ਭਾਈ ਮਰਦਾਨੇ ਜੀ ਨੂੰ ਤੇ ਮੁਰਲੀਧਰ ਨੂੰ ਲੰਗਰ ਪਾਣੀ ਛਕਾ ਕੇ ਤੇ ਰਲ ਮਿਲ ਕੇ ਗੁਰਦੁਆਰਾ ਗਊ ਘਾਟ ਬਿਸ਼ੰਬਰਪੁਰ ਗਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦਰਸ਼ਨ ਕਰਦਿਆਂ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਆਪਣੇ ਲੋਕਾਂ ਦੇ ਘਰ ਚੱਲ ਕੇ ਚਰਨ ਪਾਓ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਦਸਵੇਂ ਜਾਮਾ ਆਪ ਜੀ ਦੇ ਘਰ ਹੀ ਅਵਤਾਰ ਲਵਾਂਗੇ, ਦਸਵੇਂ ਜਾਮਾ ਆਪ ਜੀ ਦੇ ਘਰ ਹੀ ਅਵਤਾਰ ਲਵਾਂਗੇ। ਆਉਣ ਵਾਲਾ ਸਮਾਂ ਗੁਰੂ ਘਰ ਬਣਨਗੇ, ਦੂਰੋਂ ਦੂਰੋਂ ਸੰਗਤਾਂ ਆਉਣਗੀਆਂ, ਦਰਸ਼ਨ ਕਰਨਗੀਆਂ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰਨ ਹੋਣਗੀਆਂ। ਤੇ ਮੁਰਲੀਧਰ ਨੂੰ ਹੁਕਮ ਹੋਇਆ, ਮੁਰਲੀਧਰ ਤੇਰੇ ਜਗ੍ਹਾ ਨੂੰ ਭਾਗ ਲੱਗਣਗੇ, ਆਉਣ ਵਾਲਾ ਸਮਾਂ ਗੁਰੂ ਘਰ ਬਣਨਗੇ, ਦੂਰੋਂ ਦੂਰੋਂ ਸੰਗਤਾਂ ਆਉਣਗੀਆਂ, ਦਰਸ਼ਨ ਕਰਨਗੀਆਂ, ਅਰਦਾਸਾਂ ਬੇਨਤੀ ਕਰਾਉਣਗੀਆਂ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰਨ ਹੋਣਗੀਆਂ। ਜਦੋਂ ਪੂਰਬ ਕੀ ਯਾਤਰਾ ਕਰਦੇ ਹੋਏ ਗੁਰਦੁਆਰਾ ਗਊ ਘਾਟ ਬਿਸ਼ੰਬਰਪੁਰ ਤੋਂ ਚੱਲ ਕੇ ਇਸੀ ਸਥਾਨ ਤੇ ਪਹੁੰਚੇ, ਇਸ ਸਥਾਨ ਤੇ ਮੁਰਲੀਧਰ ਘਰ ਆਏ, ਦੀਵਾਨ ਸਜਾਏ, ਸਭ ਨੂੰ ਉਪਦੇਸ਼ ਦਿੱਤੇ, ਚਰਨ ਪਾਹੁਲ ਦੇ ਕੇ ਸਭ ਨੂੰ ਆਪਣਾ ਸਿੱਖ ਬਣਾਇਆ। ਇੱਥੇ ਸੁਨਿਆਰੇ ਦੇ ਮਹੱਲੇ ਸਨ। ਜਦੋਂ ਹੀ ਇਸ ਸਥਾਨ ਦੇ ਨਾਮ ਪੈ ਗਿਆ ਗੁਰਦੁਆਰਾ ਸੰਗਤ ਸੁਨਾਰ ਟੋਲੀ। ਇਹ ਇੱਥੋਂ ਦਾ ਇਤਿਹਾਸ ਹੈ। ਬਾਕੀ ਜੋ ਵੀ ਸਰਧਾ ਭਾਵਨਾ ਨਾਲ ਗੁਰੂ ਕਾ ਲੰਗਰ ਵਾਸਤੇ, ਪ੍ਰਸਾਦ ਵਾਸਤੇ, ਸਰੂਪੇ ਵਾਸਤੇ ਸੇਵਾ ਕਰਨਾ ਚਾਹੁੰਦੇ ਹੋ, ਸੇਵਾ ਕਰਕੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੋ। ਦੋ ਸੌ ਰੁਪਏ ਦੀ ਰਸੀਦ ਕੱਟਣ ਤੋਂ ਗੁਰੂ ਘਰ ਤੋਂ ਸਰੂਪਾ ਦਿੱਤੀ ਜਾਂਦੀ ਹੈ। ਬਾਕੀ ਗੱਜ ਵੱਜ ਕੇ ਬੁਲਾਓ।
ਪਟਨਾ ਸਾਹਿਬ ਦੇ ਬਾਜ਼ਾਰ, ਸਾਡੀ ਸੰਗਤ।
ਹਾਂਜੀ ਸੰਗਤ ਜੀ, ਆਪਾਂ ਸੁਨਾਰ ਢੋਲੀ ਤੋਂ ਚੱਲ ਕੇ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਗਊ ਘਾਟ। ਸੋ ਆਹ ਦੇਖੋ ਜੀ, ਆਹ ਬੋਰਡ ਲੱਗਿਆ, ਗਊ ਘਾਟ ਗੁਰਦੁਆਰਾ। ਮੇਨ ਬਾਜ਼ਾਰ ਦੇ ਵਿੱਚੋਂ ਰੋਡ ਦੇ ਉੱਪਰ ਹੀ ਹੈ। ਆਜੋ ਕਰਾਉਣੇ ਤੁਹਾਨੂੰ ਦਰਸ਼ਨ, ਆਪਾਂ ਵੀ ਕਰਦੇ ਹਾਂ। ਇਹ ਆ ਗਿਆ ਜੀ ਮੇਨ ਗੇਟ ਰੋਡ ਦੇ ਉੱਪਰ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਆਪਾਂ ਕਰਾਉਣੇ ਤੁਹਾਨੂੰ ਦਰਸ਼ਨ ਦਰਬਾਰ ਸਾਹਿਬ ਦੇ ਤੇ ਨਾਲੇ ਇਤਿਹਾਸ ਦੇ। ਇਹ ਆ ਗਿਆ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਸਥਾਨ ਉੱਤੇ ਪਹਿਲੇ ਪੁਰਬ ਦੀ ਉਦਾਸੀ ਸਮੇਂ ਪੁੱਜ ਕੇ ਭਗਤ ਜੈਤਾ ਮੱਲ ਦੀ ਹਵੇਲੀ ਘਰ ਨੂੰ ਪਵਿੱਤਰ ਕੀਤਾ, ਸੰਗਤ ਦਾ ਨਾਮ ਦਿੱਤਾ ਸੀ। ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਪੂਰਬ ਯਾਤਰਾ ਸਮੇਂ ਪਰਿਵਾਰ ਸਮੇਤ ਇਸ ਨਿਵਾਸ ਤੇ ਅਸਥਾਨ ਕੀਤਾ। ਇਸ ਸਥਾਨ ਤੇ ਜੋ ਕਿ ਇਤਿਹਾਸਕ ਵਸਤਾਂ ਹਨ, ਥੜਾ ਸਾਹਿਬ ਜਿਸ ਦੇ ਉੱਤੇ ਗੁਰੂ ਜੀ ਆ ਕੇ ਬੈਠੇ ਸਨ, ਹਰ ਸ਼ਿੰਗਾਰ ਦਾ ਦਰਖਤ, ਹਾਰ ਸ਼ਿੰਗਾਰ ਦਾ ਦਰਖਤ ਜਿਸ ਨਾਲ ਗੁਰੂ ਜੀ ਨੇ ਘੋੜਾ ਬੰਨ੍ਹਿਆ ਸੀ, ਗੁਰੂ ਪਰਿਵਾਰ ਦੀ ਚੱਕੀ, ਖਿੜਕੀ ਸਾਹਿਬ ਜਿਸ ਰਾਹੀਂ ਗੁਰੂ ਤੇਗ ਬਹਾਦਰ ਜੀ ਘੋੜੇ ਸਹਿਤ ਅੰਦਰ ਪ੍ਰਵੇਸ਼ ਕੀਤਾ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹਰ ਸਾਲ ਨਾਲ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸੋ ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਆਪਾਂ ਕਰਾਉਣਾ ਤੁਹਾਨੂੰ ਅੰਦਰੋਂ ਦਰਸ਼ਨ ਤੇ ਨਾਲੇ ਆਪ ਵੀ ਕਰਦੇ। ਇਹ ਹੈ ਜੀ ਦਰਬਾਰ ਸਾਹਿਬ ਦਾ ਅੰਦਰੋਂ ਦ੍ਰਿਸ਼ ਦੇਖੋ ਤੇ ਨਾਲੇ ਆਪਾਂ ਇਤਿਹਾਸ ਸਰਵਣ ਕਰਾਂਗੇ ਬਾਬਾ ਜੀ।
ਪ੍ਰਸਾਦ ਲੈ ਕੇ ਬੈਠ ਜਾਓ ਇਤਿਹਾਸ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਪਵਿੱਤਰ ਪਾਵਨ ਸਥਾਨ ਗੁਰਦੁਆਰੇ ਦਾ ਨਾਮ ਗੁਰਦੁਆਰਾ ਗਊ ਘਾਟ ਬੜੀ ਸੰਗਤ ਹੈ। ਇਹ ਤਖਤ ਪਟਨਾ ਸਾਹਿਬ ਨਾਲੋਂ ਪਹਿਲਾ ਤੇ ਵੱਡਾ ਗੁਰਦੁਆਰਾ ਹੈ। ਇਸ ਸਥਾਨ ਤੇ ਭਗਤ ਜੈਤਾ ਮੱਲ ਜੀ ਰਿਹਾ ਕਰਦੇ ਸਨ। ਉਹਨਾਂ ਦੀ ਉਮਰ ਤਿੰਨ ਸੌ ਪੰਜਾਹ ਸਾਲ ਹੋ ਚੁੱਕੇ ਸਨ।
ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਪੂਰਬ ਦੀ ਯਾਤਰਾ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ ਤੇ ਭਗਤ ਜੈਤਾ ਮਲ ਜੀ ਹੱਥ ਜੋੜ ਕੇ ਕਹਿਣ ਲੱਗੇ, ਮੁਕਤੀ ਦੇ ਦਾਤੇ, ਸਾਨੂੰ ਮੁਕਤੀ ਦੀ ਦਾਤ ਬਖਸ਼ਿਸ਼ ਕਰੋ, ਉਮਰ ਬਹੁਤ ਹੋ ਚੁੱਕੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਭਗਤ ਜੀ ਨੂੰ ਕਹਿਣ ਲੱਗੇ, ਭਗਤ ਜੀ, ਅਜੇ ਤੁਹਾਡਾ ਉਮਰ ਸੰਸਾਰ ਦੇ ਵਿੱਚ ਕਾਫੀ ਬਾਕੀ ਹੈ, ਸੰਸਾਰਿਕ ਸੁੱਖ ਭੋਗਣੇ ਬਾਕੀ ਨੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਇਸ ਸਥਾਨ ਤੇ ਆਉਣਗੇ, ਉਦੋਂ ਤੁਹਾਡੀ ਮੁਕਤੀ ਹੋਵੇਗੀ। ਓਨਾ ਚਿਰ ਤੁਸੀਂ ਸਿਮਰਨ ਭਜਨ ਬੰਦਗੀ ਕਰਦੇ ਰਹੋ। ਤੇ ਭਗਤ ਜੈਤਾ ਮਲ ਜੀ ਕਹਿਣ ਲੱਗੇ, ਮਹਾਰਾਜ, ਗੁਰੂ ਤੇਗ ਬਹਾਦਰ ਜੀ ਮਹਾਰਾਜ ਆਉਣ ਦੇ ਵਿੱਚ ਕਾਫੀ ਸਮਾਂ ਬਾਕੀ ਹੈ, ਉਮਰ ਬਹੁਤ ਹੋ ਚੁੱਕੀ ਹੈ ਤੇ ਸਾਨੂੰ ਇੱਕ ਦੁੱਖ ਹੈ, ਉਹ ਦੂਰ ਕਰ ਦਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਦੱਸੋ ਭਗਤ ਜੀ, ਕੀ ਦੁੱਖ ਹੈ? ਭਗਤ ਜੈਤਾ ਮਲ ਜੀ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ, ਅਸੀਂ ਗੰਗਾ ਇਸ਼ਨਾਨ ਕਰਨ ਤੋਂ ਬਾਅਦ ਆ ਕੇ ਕੋਈ ਅੰਨ ਜਲ ਛਕਣਾ। ਗੰਗਾ ਬਹੁਤ ਦੂਰ ਚਲੀ ਗਈ ਹੈ, ਸਰੀਰ ਸਾਡਾ ਬਹੁਤ ਕਮਜ਼ੋਰ ਹੋ ਚੁੱਕਿਆ ਹੈ, ਹੁਣ ਸਾਥੋਂ ਗੰਗਾ ਨਹੀਂ ਜਾਇਆ ਜਾਂਦਾ। ਇਹ ਕਿਰਪਾ ਕਰੋ, ਆਪ ਜੀ ਦੁੱਖ ਦੂਰ ਕਰੋ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਭਗਤ ਜੀ, ਤੁਹਾਨੂੰ ਗੰਗਾ ਜਾਣ ਦੀ ਕੋਈ ਲੋੜ ਨਹੀਂ, ਗੰਗਾ ਤੁਹਾਨੂੰ ਇਸ ਸਥਾਨ ਤੇ ਆ ਕੇ ਇਸ਼ਨਾਨ ਕਰਾ ਕੇ ਜਾਇਆ ਕਰੋ। ਭਗਤ ਜੀ ਕਹਿਣ ਲੱਗੇ, ਮਹਾਰਾਜ, ਗੰਗਾ ਜਿਹੜੇ ਚੱਲ ਕਰਕੇ ਆਓਗੇ ਇਸ ਸਥਾਨ ਤੇ ਇਸ਼ਨਾਨ ਕਰਾਉਣ ਵਾਸਤੇ, ਰਸਤੇ ਤੇ ਕਈ ਤਰ੍ਹਾਂ ਦੇ ਜੀਵ ਜੰਤੂ ਰਹਿੰਦੇ ਨੇ, ਬਹਿ ਜਾਣਗੇ ਪਾਣੀ 'ਚ, ਉਹਨਾਂ ਨੂੰ ਕਾਫੀ ਦੁੱਖ ਤਕਲੀਫ ਹੋਵੇਗੀ। ਇਹ ਰੋਜ਼ ਦਾ ਕੰਮ ਹੈ, ਇੱਕ ਦਿਨ ਦਾ ਹੈ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਭਗਤ ਜੀ, ਤੁਸੀਂ ਚਿੰਤਾ ਨਾ ਕਰੋ, ਆਪ ਜੀ ਆਪਣੇ ਸਥਾਨ ਤੇ ਬੈਠ ਜਾਓਗੇ ਇੱਕ ਜਗ੍ਹਾ ਤੇ ਗੰਗਾ ਗਊ ਰੂਪ ਧਾਰਨ ਕਰਕੇ ਆਓ, ਮੁਖੋਂ ਜਲ ਡੋਲ ਕੇ ਇਸ਼ਨਾਨ ਕਰਾ ਕੇ ਤਾਂ ਜਾਇਆ ਕਰੋ। ਪਿੱਛੇ ਪਾਸੇ ਆਪ ਜੀ ਦਰਸ਼ਨ ਕਰੋਗੇ, ਭਗਤ ਜੈਤਾ ਮਲ ਜੀ ਦਾ ਕੁੰਡ ਬਣਿਆ ਹੋਇਆ, ਅਸਥਾਨ ਬਣਿਆ ਹੋਇਆ, ਉਸ ਸਥਾਨ ਤੇ ਬੈਠ ਜਾਂਦੇ ਸਨ ਤੇ ਗੰਗਾ ਗਊ ਰੂਪ ਧਾਰਨ ਕਰਕੇ ਆਉਂਦੇ ਸੀ ਤੇ ਮੁਖੋਂ ਜਲ ਡੋਲ ਕੇ ਇਸ਼ਨਾਨ ਕਰਾ ਕੇ ਚਲਾ ਜਾਇਆ ਕਰਦੇ। ਇਸ ਕਰਕੇ ਗੁਰਦੁਆਰੇ ਦਾ ਨਾਮ ਗੁਰਦੁਆਰਾ ਗਊ ਘਾਟ ਬੜੀ ਸੰਗਤ ਪੈ ਗਿਆ। ਇਹ ਪਹਿਲਾ ਨਾਮ, ਪੁਰਾਤਨ ਨਾਮ ਇਹਦਾ ਦਸੰਬਰ ਹੋਇਆ ਕਰਦਾ ਸੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਬਾ ਬਕਾਲੇ ਤੋਂ ਚੱਲ ਕਰ ਪਰਿਵਾਰ ਸਮੇਤ ਸਿੱਖੀ ਧਰਮ ਦਾ ਪ੍ਰਚਾਰ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਇਸ ਕਰਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਰਿਵਾਰ ਦੇ ਨਾਲ ਚਾਰ ਮਹੀਨੇ ਚੌਮਾਸਾ ਇੱਥੇ ਹੀ ਕੱਟਿਆ। ਉਸ ਤੋਂ ਬਾਅਦ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਸਥਾਨ ਤੇ ਆਏ ਸਨ, ਭਗਤ ਜੈਤਾ ਮਲ ਜੀ ਨੂੰ ਆਵਾਜ਼ ਮਾਰਿਆ, ਭਗਤ ਜੀ, ਬੂਹਾ ਖੋਲੋ।
ਭਗਤ ਜੈਤਾ ਮਲ ਜੀ ਆਪਣੇ ਕਮਰੇ ਵਿੱਚ ਬੈਠ ਕੇ ਸਿਮਰਨ ਭਜਨ ਬੰਦਗੀ ਕਰ ਰਹੇ ਸਨ। ਆਵਾਜ਼ ਸੁਣੀ, ਪੁੱਛਿਆ, ਆਪ ਜੀ ਕੌਣ? ਮੈਂ ਗੁਰੂ ਤੇਗ ਬਹਾਦਰ ਜੀ। ਮਹਾਰਾਜ, ਆਪ ਜੀ ਸਮਰੱਥ ਗੁਰੂ ਹੋ, ਦੁਨੀਆ ਦੇ ਮਾਲਕ ਤੇ ਦੁਨੀਆ ਦੇ, ਆਪ ਜੀ ਵਾਸਤੇ ਕੋਈ ਦਰਵਾਜ਼ਾ ਬੂਹਾ ਬੰਦ ਨਹੀਂ, ਆਪ ਜੀ ਅੰਦਰ ਆ ਜਾਓ। ਗੁਰੂ ਤੇਗ ਬਹਾਦਰ ਜੀ ਮਹਾਰਾਜ ਚਾਰੇ ਪਾਸੇ ਵੇਖਿਆ, ਇੱਕ ਛੋਟੀ ਜਿਹੀ ਖਿੜਕੀ ਤਾਕੀ ਖੁੱਲੀ ਹੈ। ਪਰਿਵਾਰ ਦੇ ਨਾਲ, ਸੰਗਤਾਂ ਦੇ ਨਾਲ ਘੋੜੇ ਸਨੇ ਛੋਟਾ ਰੂਪ ਧਾਰਨ ਕਰਕੇ ਉਸ ਖਿੜਕੀ ਵਿੱਚੋਂ ਪ੍ਰਵੇਸ਼ ਕੀਤਾ ਅੰਦਰ ਤੇ ਕਿੱਲਾ ਸਾਹਿਬ ਕੱਢ ਕੇ ਆਪਣੇ ਘੋੜੇ ਬੰਨੇ ਨੇ ਗੁਰੂ ਤੇਗ ਬਹਾਦਰ ਜੀ। ਉਹ ਕਿੱਲਾ ਸਾਹਿਬ ਹੁਣ ਹਰ ਸਿੰਗਾਰ ਦਾ ਦਰਖਤ ਰੂਪ ਵਿੱਚ ਹੈ, ਆਪ ਜੀ ਪਿੱਛੇ ਦਰਸ਼ਨ ਕਰੋਗੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਗੁਰੂ ਨਾਨਕ ਸਰੂਪ ਹੋ ਕੇ ਭਗਤ ਜੈਤਾ ਮਲ ਜੀ ਨੂੰ ਦਰਸ਼ਨ ਦਿੱਤੇ। ਭਗਤ ਜੈਤਾ ਮਲ ਜੀ ਗੁਰੂ ਨਾਨਕ ਦੇ ਰੂਪ ਦਰਸ਼ਨ ਕਰਦਿਆਂ ਹੀ ਇਸ ਸੰਸਾਰ ਤੋਂ ਵਿਛੋੜਾ ਦੇ ਕੇ ਮੁਕਤ ਹੋ ਗਏ ਸੰਸਾਰ ਤੋਂ। ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੀ ਹੱਥੀਂ ਅੰਤਿਮ ਸੰਸਕਾਰ ਕੀਤਾ ਭਗਤ ਜੈਤਾ ਮਲ ਜੀ ਦਾ ਇਸੇ ਸਥਾਨ ਤੇ, ਤੇ ਨਵੇਂ ਸਿਰੇ ਤੋਂ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਦੋ ਲੱਕੜਾਂ ਮੰਗਾਈਆਂ ਚੁਕਾਠ ਬਣਾਉਣ ਵਾਸਤੇ। ਤਰਖਾਨ ਨੂੰ ਬੁਲਾਇਆ ਮੇਚਾ ਲੈਣ ਵਾਸਤੇ। ਮੇਚਾ ਲੈਣ ਲੱਗਿਆ ਇੱਕ ਲੱਕੜ ਛੋਟੀ ਇੱਕ ਵੱਡੀ ਹੋ ਜਾਇਆ ਕਰੇ, ਮੇਚਾ ਸਹੀ ਨਹੀਂ ਹੁੰਦਾ ਸੀ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿਣ ਲੱਗੇ, ਇਹ ਗੁਰੂ ਨਾਨਕ ਦਾ ਦਰਬਾਰ ਹੈ, ਜਿਹੜਾ ਇਸ ਦਰਬਾਰ ਵਿੱਚ ਛੋਟਾ ਹੋ ਕੇ ਆਉਂਦਾ ਉਹੀ ਵੱਡਾ ਹੁੰਦਾ। ਇਹਨੂੰ ਅੱਜ ਰਹਿਣ ਦਿਓ, ਕੱਲ ਨੂੰ ਆ ਕੇ ਮੇਚਾ ਦਿਓ ਲੱਕੜ। ਕੱਲ ਨੂੰ ਆਇਆ ਮੇਚਾ ਲੈਣ ਵਾਸਤੇ, ਤਰਖਾਣ ਕੀ ਵੇਖਦਾ, ਛੋਟੀ ਲੱਕੜ ਜਿਹੜੀ ਵੱਡੇ ਵੱਡੀ ਲੱਕੜ ਨਾਲੋਂ ਵੀ ਦੋ ਇੰਚ ਵੱਡੀ ਹੈ। ਦੱਸੋ ਮਹਾਰਾਜ, ਹੁਣ ਕੀ ਕਰੀਏ ਲੱਕੜ ਦੇ? ਗੁਰੂ ਤੇਗ ਬਹਾਦਰ ਜੀ ਮਹਾਰਾਜ ਹਿਦਾਇਤ ਕੀਤਾ, ਮਨਾ ਕੀਤਾ ਤਰਖਾਣ ਨੂੰ, ਇਹ ਕੋਈ ਕੱਟਣਾ ਵੱਢਣਾ ਨਹੀਂ ਹੈ ਲੱਕੜ ਨੂੰ, ਇਹ ਲੱਕੜ 'ਚ ਸ਼ਕਤੀ ਹੈ, ਕੱਟਣ ਯੋਗ ਨਹੀਂ, ਪੂਜਣ ਯੋਗ ਹੈ। ਇਹ ਸੰਸਾਰ ਦੇ ਵਿੱਚ ਥੰਮ ਸਾਹਿਬ ਰੂਪ ਹੋ ਕੇ ਪ੍ਰਸਿੱਧ ਹੋਵੇਗਾ ਤੇ ਦੁਖੀਆਂ ਦੇ ਦੁੱਖ ਦੂਰ ਕਰੇਗਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਕਈ ਤਰ੍ਹਾਂ ਦੇ ਵਰ ਦਿੱਤੇ ਨੇ ਥੰਮ ਸਾਹਿਬ ਨੂੰ। ਜੋ ਕੋਈ ਮਾਈ ਭਾਈ ਸਰਦਾ ਪ੍ਰੇਮ ਦੇ ਨਾਲ ਇੱਥੇ ਆ ਕੇ ਇਸ ਸਥਾਨ ਤੇ ਥੰਮ ਸਾਹਿਬ ਨੂੰ ਗਲੇ ਲੱਗ ਕੇ ਜੱਫੀਆਂ ਪਾ ਕੇ ਅਰਦਾਸ ਕਰਨਗੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਸੁੱਖਨਾ ਇੱਥੇ ਪੂਰੀ ਹੁੰਦੀ ਹੈ। ਤੇ ਕੋਈ ਆ ਕੇ ਇੱਥੇ ਥੰਮ ਸਾਹਿਬ ਨੂੰ ਚੋਲਾ ਸਾਹਿਬ ਚੜਾ ਕੇ ਜਾਂਦੇ ਨੇ, ਕੋਈ ਅਖੰਡ ਪਾਠ ਕਰਾਉਂਦੇ ਨੇ, ਜੋ ਸਰਦਾ ਹੁੰਦੀ ਗੁਰੂ ਘਰ ਤੇ ਆ ਕੇ ਸੇਵਾ ਕਰਦੇ ਨੇ, ਆ ਕੇ ਸ਼ੁਕਰਾਨਾ ਕਰਦੇ ਨੇ ਇਸ ਸਥਾਨ ਤੇ। ਆਪ ਜੀ ਪਿੱਛੇ ਪਾਸੇ ਦਰਸ਼ਨ ਕਰੋਗੇ, ਤਾਕੀ ਸਾਹਿਬ ਹੈ।
ਤਾਕੀ ਸਾਹਿਬ ਦੇ ਉੱਤੇ ਪਹਿਲੀ ਇਮਾਰਤ ਦੀ ਪਹਿਲੀ ਚੁਕਾਠ ਬਣੀ ਹੋਈ, ਉਹਦੇ ਦਰਸ਼ਨ ਕਰੋ। ਥੱਲੇ ਮਾਤਾ ਗੁਜਰੀ ਜੀ ਦੀ ਚੱਕੀ ਹੈ ਤੇ ਥੰਮ ਸਾਹਿਬ ਨੇ ਜਿੱਥੇ ਗੱਲੇ ਲੱਗ ਕੇ ਅਰਦਾਸ ਕਰਦੇ ਨੇ ਤੇ ਬਾਹਰ ਹਰ ਸਿੰਗਾਰ ਦਾ ਦਰਖਤ ਕਿੱਲਾ ਸਾਹਿਬ, ਜਿੱਥੇ ਘੋੜੇ ਬਣੇ ਸੀ ਮਹਾਰਾਜ, ਨਾਲ ਭਗਤ ਜੈਤਾ ਮੱਲ ਜੀ ਦਾ ਕੁੰਡ ਹੈ ਨਾਲ ਹੀ। ਉਹ ਸਥਾਨ ਦੇ ਆਪ ਜੀ ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਸੰਗਤ ਜੀ, ਇਸ ਵੇਲੇ ਤੁਸੀਂ ਦਰਸ਼ਨ ਕਰ ਰਹੇ ਹੋ ਹਾਰ ਸ਼ਿੰਗਾਰ ਦਾ ਦਰਖਤ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਘੋੜਾ ਬੰਨਿਆ ਸੀ ਪਟਨਾ ਸਾਹਿਬ ਦੇ ਅੰਦਰ ਗੁਰਦੁਆਰਾ ਗਊ ਘਾਟ ਦੇ ਵਿੱਚ ਇਹ ਨਿਸ਼ਾਨੀ ਹੈ। ਕਰੋ ਜੀ ਦਰਸ਼ਨ ਗੁਰਦੁਆਰਾ ਗਊ ਘਾਟ ਦੇ ਵਿੱਚ ਹਾਰ ਸ਼ਿੰਗਾਰ ਦਾ ਦਰਖਤ। ਤੇ ਇਸ ਤੋਂ ਬਾਅਦ ਆਪਾਂ ਕਰਾਉਣਾ ਤੁਹਾਨੂੰ ਦਰਸ਼ਨ ਥੰਮ। ਇਹ ਹੈ ਜੀ ਥੰਮ ਸਾਹਿਬ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਨਿਸ਼ਾਨੀ। ਇਹ ਹੈ ਜੀ ਗੁਰੂ ਸਾਹਿਬ ਦੀ ਪਹਿਲੀ ਇਮਾਰਤ ਦੀ ਚੁਗਾਠ।
ਚਲੋ ਵੀ ਆ ਜਾਓ, ਆ ਜਾਓ ਬਾਹਰ ਆ ਸੰਗਤ ਜੀ, ਪੂਰੇ ਸਮੇਤ ਆਈ ਜਾਓ, ਆਈ ਜਾਓ ਪੂਰੇ ਸਮੇਤ।
ਤੇ ਇਸ ਤਾਕੀ ਰਾਹੀਂ ਗੁਰੂ ਤੇਗ ਬਹਾਦਰ ਜੀ ਸਮੇਤ ਘੋੜੇ ਅੰਦਰ ਪ੍ਰਵੇਸ਼ ਕੀਤੇ ਸੀ। ਇਹ ਮਾਤਾ ਗੁਜਰੀ ਜੀ ਦੀ ਚੱਕੀ, ਕਰੋ ਜੀ ਦਰਸ਼ਨ। ਇਹ ਕੁੰਡ ਹੈ ਜੀ ਭਾਈ ਜੈਤਾ ਜੀ ਦਾ, ਜਿੱਥੇ ਗੰਗਾ ਗਊ ਦਾ ਰੂਪ ਧਾਰ ਕੇ ਆ ਕੇ ਭਾਈ ਜੈਤਾ ਮੱਲ ਨੂੰ ਇਸ਼ਨਾਨ ਕਰਾਉਂਦੀ ਹੁੰਦੀ ਸੀ। ਇਸ ਕੁੰਡ ਤੇ ਭਾਈ ਜੈਤਾ ਜੀ ਬਹਿ ਜਾਂਦੇ ਸੀ। ਸੋ ਇੱਥੇ ਗੰਗਾ ਆ ਕੇ ਇਸ਼ਨਾਨ ਕਰਾ ਕੇ ਜਾਂਦੀ ਸੀ ਭਾਈ ਜੈਤਾ ਮੱਲ।
ਹਾਂਜੀ।
ਕਾਹਨੂੰ ਹੁੰਦਾ। ਲਓ ਜੀ, ਗੁਰਦੁਆਰਾ ਗਊ ਘਾਟ ਦੇ ਦਰਸ਼ਨ ਕਰਕੇ ਸੰਗਤ ਆਪਣੀ ਚੱਲੀ ਆ ਹੁਣ ਗੁਰਦੁਆਰਾ ਗੁਰੂ ਕੇ ਬਾਗ ਵੱਲ। ਗੁਰੂ ਕੇ ਬਾਗ ਵੱਲ ਆਪਣੀ ਸੰਗਤ ਨੇ ਪਾਤੇ ਚਾਲੇ। ਦਿਖਾਉਣਾ ਤੁਹਾਨੂੰ ਅੱਗੇ ਗੁਰਦੁਆਰਾ ਗੁਰੂ ਕਾ ਬਾਗ ਪਟਨਾ ਸਾਹਿਬ। ਹੁਣ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਹਾਂਡੀ ਸਾਹਿਬ। ਪੱਥ ਆ ਗਿਆ, ਇਹ ਰੋਡ ਜਾਂਦਾ ਮੇਨ ਰੋਡ ਤੋਂ। ਚੱਲੇ ਆਪਾਂ ਹੁਣ ਗੁਰਦੁਆਰਾ ਹਾਂਡੀ ਸਾਹਿਬ, ਕਰਾਉਣਾ ਤੁਹਾਨੂੰ ਦਰਸ਼ਨ। ਇਹ ਆ ਗਿਆ ਜੀ ਗੁਰਦੁਆਰਾ ਹਾਂਡੀ ਸਾਹਿਬ ਦਾ ਰੋਡ, ਬੋਰਡ ਆ ਗਿਆ ਆਪਾਂ ਨੂੰ। ਪਟਨਾ ਸ਼ਹਿਰ ਦੀਆਂ ਗਲੀਆਂ 'ਚ ਕਿਸੇ ਟਾਈਮ ਗੁਰੂ ਸਾਹਿਬ ਵੀ ਇੱਥੇ ਖੇਡਦੇ ਹੁੰਦੇ ਸੀ। ਅੱਜ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਨਾਲ ਤੁਹਾਨੂੰ ਕਰਾ ਰਹੇ ਹਾਂਗੇ। ਦੇਖੋ ਜੀ, ਇਹ ਆ ਗਿਆ ਜੀ ਗੁਰਦੁਆਰਾ ਹਾਂਡੀ ਸਾਹਿਬ।
ਇਹ ਆ ਗਿਆ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਵੀਡੀਓ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ। ਇਹ ਗੁਰਦੁਆਰਾ ਦਸਵੇਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ ਬਣਾਇਆ ਗਿਆ ਹੈ। ਤਕਰੀਬਨ ਸੱਤ ਸਾਲ ਪਟਨਾ ਸਾਹਿਬ ਰਹਿ ਕੇ ਪੰਜਾਬ ਨੂੰ ਚਾਲੇ ਪਾਉਣ ਸਮੇਂ ਪਹਿਲਾ ਪੜਾਅ ਦਾਨਾਪੁਰ ਵਿੱਚ ਕੀਤਾ। ਇੱਥੇ ਇੱਕ ਬਿਰਧ ਮਾਈ ਜਮੁਨਾ ਦੇਵੀ ਦੇ ਛੋਟੇ ਜਿਹੇ ਪੁਰਾਣੇ ਘਰ ਨੂੰ ਪਵਿੱਤਰ ਕੀਤਾ। ਇਸ ਮਾਈ ਨੇ ਗੁਰੂ ਜੀ ਵਾਸਤੇ ਇੱਕ ਛੋਟੀ ਹਾਂਡੀ ਵਿੱਚ ਖਿਚੜੀ ਤਿਆਰ ਕੀਤੀ ਸੀ। ਗੁਰੂ ਸਾਹਿਬ ਦੀ ਆਗਿਆ ਨਾਲ ਸੰਗਤ ਵਿੱਚ ਵਰਤਾਈ ਗਈ ਖਿਚੜੀ ਹਾਂਡੀ ਵਿੱਚੋਂ ਸਮਾਪਤ ਨਹੀਂ ਹੋਈ, ਸਾਰੀ ਸੰਗਤ ਨੇ ਰੱਜ ਕੇ ਛਕੀ। ਇਸ ਲਈ ਇਹ ਗੁਰਦੁਆਰਾ ਹਾਂਡੀ ਸਾਹਿਬ ਦੇ ਨਾਂ ਤੋਂ ਪ੍ਰਸਿੱਧ ਹੋਇਆ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਤੋਂ ਬਾਅਦ ਫਰਵਰੀ ਮਹੀਨੇ 'ਚ ਸਾਲਾਨਾ ਗੁਰਪੁਰਬ ਮਨਾਇਆ ਜਾਂਦਾ ਹੈ। ਸੋ ਆਪਾਂ ਚੱਲਦੇ ਹਾਂ ਅੰਦਰ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ।
ਮੱਥਾ ਟੇਕ ਕੇ
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਵਡਭਾਗੇ ਹੋ ਜੋ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾ ਰਹੇ ਹੋ। ਜਿਸ ਪਵਿੱਤਰ ਪਾਵਨ ਸਥਾਨ ਤੇ ਆਪ ਜੀ ਸੁਭਾਇਮਾਨ ਹੋ, ਇਹ ਗੁਰਦੁਆਰਾ ਹਾਂਡੀ ਸਾਹਿਬ ਦਾਨਾਪੁਰ ਅਵਸਥੀ ਘਾਟ ਕਰਕੇ ਜਾਣਿਆ ਜਾਂਦਾ ਹੈ। ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਪਵ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਬਾਈ ਦਸੰਬਰ ਸੋਲਾਂ ਸੌ ਛਿਆਸਠ ਤੋਂ ਸ੍ਰੀ ਸੱਤੀ ਵਾਲੇ ਜੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਹੋਇਆ। ਪ੍ਰਕਾਸ਼ ਸਮੇਂ ਤੋਂ ਲੈ ਕੇ ਸੱਤ ਸਾਲ ਤੱਕ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਰਹੇ। ਉਹਨਾਂ ਦੇ ਗੁਰੂ ਪਿਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਤੋਂ ਚਿੱਠੀ ਲਿਖ ਕੇ ਭੇਜਿਆ ਕਿ ਆਪ ਜੀ ਸਾਰੇ ਪਰਿਵਾਰ ਨੂੰ ਲੈ ਕੇ ਤਖਤ ਪਟਨਾ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਆ ਜਾਓ। ਇਹ ਸੁਣ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਤਖਤ ਪਟਨਾ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਜਾਣ ਵਾਸਤੇ ਤਿਆਰੀਆਂ ਕਰਨ ਲੱਗੇ। ਤਾਂ ਉਹਨਾਂ ਦੇ ਨਾਲ ਰਾਜਾ ਫਤਿਹ ਚੰਦ ਮੈਨੇ, ਮਾਤਾ ਬਿਸ਼ੰਬਰਾ ਦੇਵੀ, ਸ਼ਿਵਦੱਤ ਪੰਡਤ, ਹੋਰ ਵੀ ਪਟਨੇ ਸਾਹਿਬ ਦੀਆਂ ਨਗਰ ਨਿਵਾਸੀਆਂ ਸੰਗਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਤਖਤ ਪਟਨਾ ਸਾਹਿਬ ਤੋਂ ਚੱਲਦਿਆਂ ਹੋਇਆਂ ਇਸ ਸਥਾਨ ਤੱਕ।